ਸਿੱਧ ਸਭਾ ਕਰ ਆਸਣ ਬੈਠੇ, ਸੰਤ ਸਭਾ ਜੈਕਾਰੋ। ਤਿਸ ਆਗੈ ਰਹਿਰਾਸ ਹਮਾਰੀ, ਸਾਚਾ ਅਪਰ ਅਪਾਰੋ। ਮਸਤਕ ਕਾਟ ਧਰੀ ਤਿਸ ਆਗੈ, ਤਨ ਮਨ ਆਗੈ ਦੇਉ। ਨਾਨਕ ਸੰਤ ਮਿਲੈ ਸੱਚ ਪਾਈਐ, ਸਹਿਜ ਭਾਏ ਜਸ ਲੇਉ। ਕਿਆ ਭਵੀਐ ਸੱਚ ਸੂਚੈ ਹੋਏ, ਸਾਚ ਸ਼ਬਦ ਬਿਨ ਮੁਕਤ ਨ ਕੋਇ। ਗਿਆਨ ਦੇ ਮੁਜੱਸਮੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਜੁੜ ਬੈਠੇ ਪਿਆਰੇ ਸਤਸੰਗੀ ਜਨੋ, ਇੱਕ ਵਾਰੀ ਗੁਰ ਫਤਿਹ ਬੁਲਾ ਕੇ ਨਿਵਾਜਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੇਤ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਜੋ ਆਰੰਭ ਹੋਇਆ ਹੈ, ਨਾਲ ਹੀ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਸਾਡਾ ਘਰ ਹੈ ਨਾ, ਉਹ ਘਰ ਕੁਝ ਨਿਵੇਕਲਾ ਹੈ। ਇਸ ਘਰ ਦੇ ਵਿੱਚ ਗੁਰੂ ਸਾਹਿਬ ਨੇ ਇੱਕ ਲਫ਼ਜ਼ ਵਰਤਿਆ, ਗੁਰੂ ਸਾਹਿਬਾਨ ਜੀ ਨੇ ਵੀ ਲਫ਼ਜ਼ ਵਰਤਿਆ ਤੇ ਸਾਡੇ ਬਹੁਤ ਪਿਆਰੇ ਗੁਰੂ ਕੇ ਸਿੱਖਾਂ ਨੇ ਵੀ ਲਫ਼ਜ਼ ਵਰਤਿਆ। ਉਹ ਲਫ਼ਜ਼ ਹੈ ਜੀ ਨਿਰਮਲ। ਤੇ ਨਿਰਮਲ ਦਾ ਅਰਥ ਹੁੰਦਾ ਹੈ ਮੈਲ ਤੋਂ ਰਹਿਤ, ਜਿੱਥੇ ਕਿਸੇ ਵੀ ਪੱਖ ਦੀ ਮੈਲ ਨਾ ਹੋਵੇ। ਤੇ ਮੈਨੂੰ ਨਹੀਂ ਲੱਗਦਾ ਕਿ ਇਹ ਸ਼ਬਦ ਸਾਨੂੰ ਯਾਦ ਨਹੀਂ ਹੈ ਜਾਂ ਇਹ ਸ਼ਬਦ ਦੇ ਸਾਨੂੰ ਅਰਥ ਨਹੀਂ ਪਤਾ। ਨਿਰਮਲ ਲਫ਼ਜ਼ ਅਸੀਂ ਆਮ ਤੌਰ ਤੇ ਘਰਾਂ ਵਿੱਚ ਵੀ ਆਪਣੇ ਬੱਚਿਆਂ ਦੇ ਨਾਲ ਰੱਖ ਲੈਂਦੇ ਹਾਂ, ਹੌਲੀ ਹੌਲੀ ਉਹ ਵੱਡੇ ਹੋ ਜਾਂਦੇ, ਫਿਰ ਉਹਨਾਂ ਦਾ ਨਾਮ ਵੀ ਵੱਡੇ ਤੌਰ ਤੇ ਪੈ ਜਾਂਦਾ ਨਾ। ਤੇ ਕੁਦਰਤੀ ਗੱਲ ਹੈ, ਇਹੋ ਜਿਹੀ ਚੀਜ਼ ਸਾਨੂੰ ਜਲਦੀ ਯਾਦ ਰਹਿੰਦੀ ਹੈ। ਗੁਰਬਾਣੀ ਦੇ ਵਿੱਚ ਜਿਹੜਾ ਨਿਰਮਲ ਦਾ ਅਰਥ ਆਉਂਦਾ, ਅਰਥ ਹੈ ਮੈਲ ਤੋਂ ਰਹਿਤ। ਮੈਂ ਗੱਲ ਜਿਹੜੀ ਕਰਨ ਲੱਗਿਆ ਵਾਂ, ਜਿਹੜਾ ਸਾਨੂੰ ਇਹ ਘਰ ਮਿਲਿਆ ਨਾ, ਜਿਸ ਘਰ ਦੇ ਅਸੀਂ ਪਾਂਧੀ ਹਾਂ, ਜਿਸ ਘਰ ਨੂੰ ਅਸੀਂ ਆ ਕੇ ਰੋਜ਼ ਸਜਦਾ ਕਰਦੇ ਆ, ਜਿਸ ਘਰ ਵਿੱਚ ਅਸੀਂ ਆ ਕੇ ਰੱਬ ਦੀ ਇਬਾਦਤ ਪੜ੍ਹਦੇ ਆ, ਸੁਣਦੇ ਆ, ਉਹ ਘਰ ਕਿੱਦਾਂ ਦਾ ਵਾ? ਗੁਰੂ ਸਾਹਿਬ ਜੀ ਪਹਿਲੇ ਹੀ ਬਚਨ ਕਹਿੰਦੇ ਨੇ, ਕਹਿਣ ਲੱਗੇ, ਸੋ ਦਰ ਕੇਹਾ, ਅੱਗੇ ਬੋਲੋ ਜੀ, ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾਂ, ਕੇਤੇ ਤੇਰੇ ਵਾਵਣ ਹਾਰੇ। ਸਪਸ਼ਟ ਹੋ ਗਈ ਇਹ ਗੱਲ? ਗੁਰੂ ਸਾਹਿਬ ਜੀ ਕਹਿੰਦੇ, ਹੇ ਮੇਰੇ ਮਾਲਕ ਜੀ, ਉਹ ਦਰ ਕਿੱਦਾਂ ਦਾ, ਉਹ ਘਰ ਕਿੱਦਾਂ ਦਾ ਵਾ, ਜਿੱਥੇ ਬੈਠ ਕੇ ਤੂੰ ਸਾਡੀ ਸੰਭਾਲ ਕਰਦਾ, ਜਿੱਥੇ ਸਾਨੂੰ ਤੂੰ ਗਿਆਨ ਦਿੰਦਾ ਵਾ। ਤੇ ਫਿਰ ਭਾਈ ਗੁਰਦਾਸ ਨੇ ਬੜੀ ਸੋਹਣੀ ਗੱਲ ਕਹੀ, ਕਹਿੰਦੇ, ਆ ਬੰਦਿਆ, ਮੈਂ ਤੈਨੂੰ ਦੱਸ ਦਵਾਂ ਵੀ ਤੇਰਾ ਘਰ ਕਿੱਦਾਂ ਦਾ, ਤੇਰਾ ਦਰਵਾਜ਼ਾ ਕਿੱਦਾਂ ਦਾ ਵਾ। ਲਫ਼ਜ਼ ਕੀ ਵਰਤਿਆ ਭਾਈ ਸਾਹਿਬ ਭਾਈ ਗੁਰਦਾਸ ਸਾਹਿਬਾਨ ਨੇ? ਕਹਿਣ ਲੱਗੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਸ਼ਾਇਦ ਤੈਨੂੰ ਇਹ ਗੱਲ ਸਮਝ ਲੱਗ ਗਈ ਹੋਏਗੀ ਕਿ ਜਿਹੜਾ ਤੈਨੂੰ ਇਹ ਘਰ ਮਿਲਿਆ, ਜਿਹੜਾ ਤੈਨੂੰ ਇਹ ਦਰ ਮਿਲਿਆ, ਜਿਹੜਾ ਤੈਨੂੰ ਪੰਥ ਮਿਲਿਆ ਵਾ, ਗੁਰੂ ਸਾਹਿਬ ਨੇ ਇਹੋ ਜਿਹਾ ਪ੍ਰਚਾਰ ਕੀਤਾ। ਸਿੱਕੇ ਦਾ ਅਰਥ ਹੈ ਇਹੋ ਜਿਹਾ ਪ੍ਰਚਾਰ ਕੀਤਾ, ਇਹੋ ਜਿਹੀ ਸਾਨੂੰ ਸਿੱਖਿਆ ਦਿੱਤੀ ਹੈ, ਜਿਹੜਾ ਘਰ ਮੈਲ ਤੋਂ ਰਹਿਤ ਹੈ। ਤੇ ਬੇਨਤੀ ਕਰਨ ਲੱਗਿਆ, ਤੁਹਾਡੇ ਚਰਨਾਂ ਵਿੱਚ ਬੈਠ ਕੇ, ਤੁਹਾਡੇ ਜੋੜੇ ਝਾੜ ਕੇ ਬੇਨਤੀ ਕਰਨ ਲੱਗਿਆ ਵਾਂ, ਇਹੋ ਜਿਹਾ ਘਰ ਸਾਨੂੰ ਦਿੱਤਾ। ਸਿੱਖਾ, ਤੇਰਾ ਇਸ ਘਰ ਦੇ ਵਿੱਚ ਤੇਰੇ ਦਿਨ ਵੀ ਅਲੱਗ ਹੈ। ਖਿਆਲ ਕਰੀਂ, ਤੇਰੇ ਦਿਨ ਵੀ ਅਲੱਗ ਹੈ, ਤੇਰੀ ਗੱਲਬਾਤ ਵੀ ਕੁਝ ਅਲੱਗ ਹੈ, ਤੇਰਾ ਪਹਿਰਾਵਾ ਵੀ ਅਲੱਗ ਹੈ, ਤੇਰੀ ਬੋਲੀ ਵੀ ਅਲੱਗ ਹੈ, ਤੇਰੀ ਦਸਤਾਰ ਵੀ ਅਲੱਗ ਹੈ, ਤੇ ਖਿਆਲ ਕਰ, ਤੇਰੇ ਖਾਣੇ ਵੀ ਅਲੱਗ ਹੈ, ਤੇਰੇ ਬਾਣੇ ਵੀ ਅਲੱਗ ਹੈ, ਤੇ ਤੇਰੇ ਉਹ ਦਿਨ ਵੀ ਅਲੱਗ ਹੈ ਜਿਨ੍ਹਾਂ ਦਿਨਾਂ ਤੂੰ ਮਨਾਉਂਦਾ ਰਹਿੰਦਾ। ਮੈਂ ਜਿਹੜੀ ਗੱਲ ਤੁਹਾਡੇ ਚਰਨਾਂ ਵਿੱਚ ਕਰਾਂ ਜ਼ਰੂਰੀ ਹੈ। ਅਸੀਂ ਜਦੋਂ ਜਨਵਰੀ ਦਾ ਮਹੀਨਾ ਆਰੰਭ ਹੁੰਦਾ ਵਾ, 1 ਜਨਵਰੀ ਜਿਹਨੂੰ ਅਸੀਂ ਆਮ ਕਹਿ ਦਿੰਦੇ ਆ ਨਾ, ਬੜੇ ਲੋਕ ਵਧਾਈਆਂ ਦਿੰਦੇ ਆ ਜੀ, ਅੱਜ ਤੁਹਾਨੂੰ ਬਹੁਤ ਵਧਾਈਆਂ ਹੋਣ ਜੀ। ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਦੇ ਆ, ਦੋਸਤ ਮਿੱਤਰਾਂ ਨੂੰ ਫੋਨ ਕਰਦੇ ਆ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਅਗਲਾ ਕਹਿੰਦਾ, ਭਾਈ ਕਾਹਦੀਆਂ ਵਧਾਈਆਂ? ਇਸ ਕਰਕੇ ਕਿ ਨਵਾਂ ਸਾਲ ਆਰੰਭ ਹੋਇਆ। ਇਹ ਤੁਹਾਡਾ ਵਾ? ਇਹ ਮੇਰਾ? ਇਹ ਸਾਡਾ ਨਹੀਂ ਹੈ। ਸਾਡਾ ਨਵਾਂ ਸਾਲ ਅੱਜ ਆਰੰਭ ਹੁੰਦਾ, ਜਿਹਨੂੰ ਗੁਰੂ ਸਾਹਿਬ ਜੀ ਨੇ ਅੱਜ ਦੇ ਹੁਕਮ ਵਿੱਚ ਬਖਸ਼ ਕੀਤਾ, ਚੇਤ ਗੋਵਿੰਦ ਅਰਾਧੀਐ। ਸਮਾਂ ਆਪਣੇ ਕੋਲੋਂ ਥੋੜ੍ਹਾ, ਗੱਲਾਂ ਆਪਣੇ ਕੋਲੇ ਗੁਰੂ ਸਾਹਿਬ ਦੀਆਂ ਬਹੁਤੀਆਂ ਨੇ, ਵਿਚਾਰਾਂ ਗੁਰੂ ਸਾਹਿਬ ਦੀਆਂ ਬਹੁਤੀਆਂ ਨੇ, ਤੇ ਕੋਸ਼ਿਸ਼ ਕਰਾਂਗਾ ਕਿ ਥੋੜ੍ਹੇ ਸਮੇਂ ਵਿੱਚ ਰਹਿੰਦਿਆਂ ਗੁਰੂ ਦੀ ਗੱਲ ਵੱਧ ਸੁਣਾਈ ਜਾ ਸਕੇ। ਫਿਰ ਬੇਨਤੀ ਕਰਾਂਗਾ, ਸਾਡਾ ਘਰ ਅਲੱਗ ਹੈ ਸੱਜਣਾ, ਸਾਡਾ ਖਾਣਾ ਅਲੱਗ ਹੈ, ਸਾਡਾ ਬਾਣਾ ਅਲੱਗ ਹੈ, ਸਾਡੀ ਬੋਲੀ ਅਲੱਗ ਹੈ। ਕਦੇ ਗੌਰ ਕਰਿਓ। ਇਸ ਕਰਕੇ ਗੁਰੂ ਸਾਹਿਬ ਜੀ ਦੇ ਅਸੀਂ ਦਰ ਤੇ ਆਉਣੇ ਆ, ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਗੁਰਦੁਆਰੇ ਹੋਏ ਸੋਝੀ ਪਾਇਸੀ। ਗੁਰਦੁਆਰੇ ਦੀ ਪਰਿਭਾਸ਼ਾ ਇਹ ਹੈ ਕਿ ਅਸੀਂ ਗੱਲ ਨੂੰ ਸਮਝ ਸਕੀਏ, ਗੱਲ ਨੂੰ ਪਕੜ ਸਕੀਏ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਇਹ ਹੈ ਕਿ ਸਾਨੂੰ ਇਹ ਦਿਨ ਮਨਾਉਣੇ ਚਾਹੀਦੇ ਆ। ਸਾਡਾ ਨਵਾਂ ਸਾਲ ਇਹ ਹੈ। ਵੈਸੇ ਹੁਣ ਜਿਹੜੇ ਸਾਡੇ ਸਿੱਖ ਨੇ ਬੜੇ ਜਾਗਰੂਕ ਹੋ ਗਏ ਆ, ਹੁਣ ਥੋੜ੍ਹੀ ਥੋੜ੍ਹੀ ਸਮਝ ਆਉਣੀ ਸ਼ੁਰੂ ਹੋ ਗਈ ਹੈ। ਤੇ ਮੈਂ ਕਈ ਵਾਰੀ ਗੱਲ ਕਰਦਾ, ਜੇ ਵਧਾਈਆਂ ਦੇਣੀਆਂ ਤੇ ਆ ਚੇਤ ਦੇ ਮਹੀਨੇ ਵਿੱਚ ਦਿਆ ਕਰੋ। ਕਈਆਂ ਨੂੰ ਪਤਾ ਹੀ ਨਹੀਂ ਇਸ ਗੱਲ ਬਾਰੇ, ਤੁਸੀਂ ਹੈਰਾਨ ਹੋਵੋਗੇ, ਕਈਆਂ ਨੂੰ ਪਤਾ ਹੀ ਨਹੀਂ ਇਸ ਗੱਲ ਬਾਰੇ। ਉਹਨੂੰ ਕਹੀਏ ਨਾ, ਭਾਈ ਨਵਾਂ ਸਾਲ ਮਨਾਇਆ ਜਾਣਾ, ਉਹ ਕਹਿੰਦੇ, ਬਾਬਾ ਜੀ ਨਵਾਂ ਸਾਲ ਤਾਂ ਅਜੇ ਜਨਵਰੀ 'ਚ ਮਨਾ ਕੇ ਗਏ ਆ। ਤੇ ਉੱਥੇ ਫਿਰ ਇਸ ਮਾਨਸਿਕ ਦੇਖ ਕੇ ਨਾ, ਮਾਨਸਿਕ ਦੌਰ ਦੇਖ ਕੇ ਤਰਸ ਆਉਂਦਾ, ਹੱਦ ਹੋ ਗਈ, ਤੇਰੇ ਕਿਰਪਾਨ ਪਾਈ ਹੈ, ਤੂੰ ਖੰਡੇ ਬਾਟੇ ਕੀ ਪੌਲ ਲਈ ਹੈ, ਤੂੰ ਰੋਜ਼ ਗੁਰਦੁਆਰੇ ਆਉਣਾ, ਰੋਜ਼ ਤੈਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਪੁਕਾਰ ਕਰਦੇ ਨੇ। ਪੜ੍ਹੋ ਖਾਂ ਭਲਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਆ ਸਿਰ ਬਾਣੀ। ਹਜੇ ਵੀ ਤੂੰ ਪੁੱਛਦਾ ਜੀ ਨਵਾਂ ਸਾਲ ਕਿਹੜਾ ਜੀ? ਸੋਚੋ ਇਸ ਗੱਲ ਨੂੰ, ਹਜੇ ਪੁੱਛਦਾ ਫਿਰਦਾ। ਭਾਈ ਅੱਜ ਸੁਣ ਲੈ ਫਿਰ, ਤੇਰਾ ਨਵਾਂ ਸਾਲ ਗੁਰੂ ਕੇ ਸਿੱਖਾ, ਤੇਰਾ ਨਵਾਂ ਸਾਲ ਚੇਤ ਮਹੀਨੇ ਦੀ ਆਰੰਭਤਾ ਤੋਂ ਹੁੰਦਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਗੱਲ ਅੱਗੇ ਤੋਰੀਏ।
ਸਤਿਗੁਰੂ ਨੇ ਕਿਰਪਾ ਕੀਤੀ, ਲਫ਼ਜ਼ ਵਰਤਿਆ ਹੈ ਜੀ ਚੇਤ ਗੋਵਿੰਦ ਅਰਾਧੀਐ। ਇੱਥੇ ਚੇਤ ਮਹੀਨੇ ਦਾ ਗੁਰੂ ਸਾਹਿਬ ਜੀ ਨੇ ਸੰਕੇਤ ਲਿਆ ਵਾ। ਮਹੀਨਿਆਂ ਨੂੰ ਪੂਜਣਾ ਨਹੀਂ ਹੈ, ਮਹੀਨਿਆਂ ਨੂੰ ਮੰਨਣਾ ਨਹੀਂ ਅਸੀਂ। ਸਾਡੀ ਬਹੁਤੀ ਬਦਕਿਸਮਤੀ, ਅਸੀਂ ਚੇਤ ਹੋਵੇ, ਵਿਸਾਖ ਹੋਵੇ, ਹਾੜ ਹੋਵੇ, ਸਾਉਣ ਹੋਵੇ, ਭਾਦੋ ਹੋਵੇ, ਅਸੀਂ ਇਹਨਾਂ ਤੇ ਜ਼ੋਰ ਇਹ ਨਹੀਂ ਦੇਣਾ ਕਿ ਸਾਨੂੰ ਗੁਰੂ ਸਾਹਿਬ ਨੇ ਇਹਨਾਂ ਤੇ ਸਿੱਖਿਆ ਦਿੱਤੀ। ਅਸੀਂ ਜ਼ੋਰ ਪਤਾ ਕੀ ਦੇਣਾ? ਅਸੀਂ ਕਹਿੰਦੇ ਹਾਂ ਹਾੜ ਦਾ ਮਹੀਨਾ ਇੱਦਾਂ ਦਾ ਜੀ, ਸਾਉਣ ਦਾ ਮਹੀਨਾ ਇੱਦਾਂ ਦਾ ਜੀ, ਗੁੱਸਾ ਨਾ ਕਰਿਓ, ਮਾਘ ਦਾ ਮਹੀਨਾ ਇੱਦਾਂ ਦਾ। ਮਾਘ ਦੇ ਮਹੀਨੇ 'ਚ ਗੁਰੂ ਦੀ ਗੱਲ ਤੇ ਕਿਸੇ ਨੇ ਸਮਝੀ ਨਹੀਂ, ਬਸ ਇਹ ਸਮਝ ਲੈਣਾ ਵੀ ਲਓ ਜੀ ਮਾਘ ਦੇ ਮਹੀਨੇ 'ਚ ਇਸ਼ਨਾਨ ਕਰ ਲੈਣਾ ਚਾਹੀਦਾ। ਕਿੱਥੇ ਗੁਰੂ ਸਾਹਿਬ ਨੇ ਆਖਿਆ ਵੀ ਮਾਘ ਦੇ ਮਹੀਨੇ 'ਚ ਇਸ਼ਨਾਨ ਕਰੋ? ਗੁਰੂ ਸਾਹਿਬ ਨੇ ਇਹ ਆਖਿਆ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ। ਪਤਾ ਲੱਗਣਾ ਰੱਬ ਦੇ ਪਿਆਰਿਆਂ ਦੀ ਸੰਗਤ ਕਰਨਾ ਹੀ ਅਸਲੀ ਇਸ਼ਨਾਨ ਹੈ। ਹੁਣ ਇਹ ਅਸੀਂ ਸਮਝੇ ਨਹੀਂ, ਅਸੀਂ ਮਾਘ ਦੇ ਮਹੀਨੇ ਨੂੰ ਪੂਜਣ ਲੱਗ ਪਏ। ਇਸੇ ਕਰਕੇ ਚੇਤ ਦੇ ਮਹੀਨੇ ਨੂੰ, ਵਿਸਾਖ ਦੇ ਮਹੀਨੇ ਨੂੰ ਪੂਜਣਾ ਨਹੀਂ ਹੈ, ਮੰਨਣਾ ਨਹੀਂ ਹੈ, ਸਮਝਣਾ ਹੈ ਗੁਰੂ ਕੇ ਸਿੱਖਾ। ਗੁਰੂ ਸਾਹਿਬ ਕੀ ਕਹਿੰਦੇ ਨੇ? ਚੇਤ ਗੋਵਿੰਦ ਆਰਾਧੀਐ। ਚੇਤ ਦਾ ਸੰਕੇਤ ਲੈ ਕੇ ਤੱਤੇ ਨੂੰ ਸਿਹਾਰੀ ਲਫ਼ਜ਼ ਵਰਤਿਆ ਗਿਆ। ਗੁਰੂ ਸਾਹਿਬ ਕਹਿੰਦੇ, ਹੇ ਭਾਈ, ਚੇਤ ਦੇ ਮਹੀਨੇ ਦੇ ਵਿੱਚ ਗੋਵਿੰਦ, ਜਿਹੜਾ ਧਰਤੀ ਦੀ ਪਰਵਰਿਸ਼ ਕਰਨ ਵਾਲਾ ਪਰਮਾਤਮਾ ਹੈ, ਉਹਨੂੰ ਆਰਾਧਨਾ ਕਰਿਆ ਕਰ, ਉਹਨੂੰ ਜਪਿਆ ਕਰ। ਚੇਤ ਗੋਵਿੰਦ ਆਰਾਧੀਐ। ਅੱਗੇ ਸਵਾਲ ਪੈਦਾ ਹੋ ਗਿਆ, ਮਹਾਰਾਜ ਜੇ ਮੈਂ ਚੇਤ ਦੇ ਮਹੀਨੇ ਵਿੱਚ ਮੰਨ ਲਓ ਆਪਣੀ ਜ਼ਿੰਦਗੀ ਪਰਮਾਤਮਾ ਦੇ ਦਰ ਤੇ ਲਾ ਦੇਵਾਂ, ਗੁਰੂ ਦੀ ਇਬਾਦਤ ਨੂੰ ਪੜ੍ਹਾਂ ਤੇ ਸੁਣਾਂ, ਹੋਏਗਾ ਕੀ? ਗੁਰੂ ਸਾਹਿਬ ਕਹਿੰਦੇ ਹੋਵੈ, ਬੋਲੋ ਪਿਆਰਿਓ, ਹੋਵੈ ਆਨੰਦ ਘਣਾ। ਘਣਾ ਦਾ ਅਰਥ ਆ ਬਹੁਤ ਜ਼ਿਆਦਾ। ਤੇ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਵਾਂ, ਆਨੰਦ ਦਾ ਅੱਜ ਤੱਕ ਕੋਈ ਵਿਰੋਧੀ ਲਫ਼ਜ਼ ਨਹੀਂ ਬਣਿਆ। ਆਨੰਦ ਦਾ, ਖੁਸ਼ੀ ਦਾ ਗਮੀ, ਦਿਨ ਦਾ ਰਾਤ, ਗੋਰੇ ਦਾ ਕਾਲਾ, ਹਨਾ, ਇੱਦਾਂ ਦੇ ਵਿਰੋਧੀ ਲਫ਼ਜ਼ ਬਹੁਤ ਮਿਲ ਜਾਣਗੇ। ਪਿਆਰ ਦਾ ਨਫ਼ਰਤ, ਪਰ ਆਨੰਦ ਦਾ ਕੋਈ ਵਿਰੋਧੀ ਲਫ਼ਜ਼ ਨਹੀਂ ਅੱਜ ਤੱਕ। ਕਿਸੇ ਵੀ ਡਿਕਸ਼ਨਰੀ ਵਿੱਚੋਂ ਪੜ੍ਹ ਕੇ ਦੇਖ ਲਓ, ਕੋਈ ਵੀ ਕਿਸੇ ਵੀ ਭਾਸ਼ਾ ਦੀ ਡਿਕਸ਼ਨਰੀ ਹੋਵੇ ਨਾ, ਪੜ੍ਹ ਕੇ ਦੇਖੋ ਵੀ ਕੋਈ ਆਨੰਦ ਦਾ ਵਿਰੋਧੀ ਲਫ਼ਜ਼ ਹੈ। ਪਤਾ ਕਿਉਂ? ਕਿ ਗੁਰੂ ਸਾਹਿਬ ਨੇ ਆਨੰਦ ਇਸ ਲਈ ਲਫ਼ਜ਼ ਵਰਤਿਆ, ਇਹਦਾ ਕੋਈ ਵੀ ਵਿਰੋਧੀ ਲਫ਼ਜ਼ ਨਹੀਂ ਬੰਦਿਆ। ਬਾਣੀ ਪੜ੍ਹੇਗਾ ਆਨੰਦ। ਕਦੇ ਸਿੱਖ ਨੂੰ ਪੁੱਛ ਕੇ ਦੇਖੋ ਭਾਈ ਕਿੱਦਾਂ ਦਾ ਜੀਵਨ, ਚਰਖੜੀ ਤੇ ਚੜ੍ਹ ਕੇ ਵੀ ਕਹਿੰਦਾ ਆਨੰਦ ਹੈ, ਬੰਦ ਬੰਦ ਕਟਾ ਕੇ ਕਹਿੰਦਾ ਵੀ ਆਨੰਦ ਹੈ। ਫਿਰਕਾ ਇਨਕਾ ਅਪਰਾ ਪਾਰਾ, ਹਿੰਦੂ ਤੁਰਕਣ ਤੇ ਹੈ ਨਿਆਰਾ, ਹਨਾ। ਇਸ ਕਰਕੇ ਗੁਰੂ ਸਾਹਿਬ ਨੇ ਲਫ਼ਜ਼, ਮੈਂ ਤੇ ਕਈ ਵਾਰੀ ਗੱਲ ਕਰਦਾ ਹੁੰਦਾ, ਸਤਿਗੁਰੂ ਨੇ ਆਨੰਦ ਸਾਡੀ ਝੋਲੀ ਵਿੱਚ ਪਾਉਣ ਲੱਗਿਆ ਸਪੈਸ਼ਲ ਗੁਰੂ ਸਾਹਿਬ ਨੇ ਬਾਣੀ ਲਿਖ ਦਿੱਤੀ ਵੀ ਸਿੱਖਾ ਤੂੰ ਇਹ ਬਸ ਆਨੰਦ ਹੀ ਕਰਿਆ ਕਰ ਜ਼ਿੰਦਗੀ 'ਚ, ਆਨੰਦ ਹੀ ਪੜ੍ਹਿਆ ਕਰ। ਚੰਗਾ ਖਾਣਾ ਤਾਂ ਵੀ ਕਿਹਾ ਕਰ ਆਨੰਦ ਹੈ, ਚੰਗਾ ਪਹਿਨਣਾ ਐਵੇਂ ਮਰੂ ਮਰੂ ਜੇ ਨਾ ਕਰਿਆ ਕਰ, ਐਵੇਂ ਨਾ ਕਰਿਆ ਕਰ, ਬਸ ਐਂ ਕਰ ਭਾਈ ਮਾਲਕ ਦਾ ਦਿੱਤਾ ਹੋਇਆ ਸਭ ਕੁਝ ਆਨੰਦ ਹੈ ਜ਼ਿੰਦਗੀ, ਚੜ੍ਹਦੀ ਕਲਾ ਜ਼ਿੰਦਗੀ।
ਸਤਿਗੁਰੂ ਕਹਿੰਦੇ ਨੇ, ਪਾਤਸ਼ਾਹ ਜੀ ਕਹਿੰਦੇ ਨੇ, ਹੋਵੈ ਆਨੰਦ ਘਣਾ, ਜ਼ਿੰਦਗੀ 'ਚ ਆਨੰਦ ਬਣ ਜਾਣਾ ਹੈ। ਅਗਲੇ ਬਚਨ, ਇੱਕ ਗੱਲ ਹੋਰ ਧਿਆਨ ਨਾਲ ਸੁਣਿਓ, ਅਸਲੀ ਆਨੰਦ ਕੀ ਹੈ? ਫਿਰ ਧਿਆਨ ਦਿਓ ਕਿ ਗੱਲ ਸੁਣਿਓ, ਅਸਲੀ ਆਨੰਦ ਕਿਹਨੂੰ ਕਹਿੰਦੇ ਆ? ਜੇ ਤੇ ਤੁਸੀਂ ਦੁਨਿਆਵੀ ਭਾਸ਼ਾ ਵਿੱਚ ਸੁਣੋਗੇ ਤੇ ਲੋਕ ਕੀ ਕਹਿਣਗੇ? ਚੰਗਾ ਖਾ ਕੇ ਆਨੰਦ ਬਣ ਜਾਂਦਾ ਜੀ। ਫਿਰ ਦੁਬਾਰਾ ਗੱਲ ਕਵਾਂ, ਅਸਲੀ ਆਨੰਦ ਹੈ ਕੀ ਹੈ? ਜੇ ਤੇ ਤੁਸੀਂ ਦੁਨੀਆ ਦੀ ਸੋਚ ਮੁਤਾਬਕ ਚੱਲੋਗੇ, ਫਿਰ ਤੇ ਕਿਸੇ ਨੇ ਕਹਿਣਾ ਵੀ ਸਰੀਰ ਤੇ ਚੰਗਾ ਕੱਪੜਾ ਪਾ ਲਿਆ ਜੀ, ਬਹੁਤ ਆਨੰਦ ਹੈ ਜੀ, ਚੰਗਾ ਖਾਣਾ ਖਾ ਲਿਆ, ਬਹੁਤ ਆਨੰਦ ਹੈ, ਚੰਗਾ ਧਨ ਦੌਲਤ ਆ ਗਿਆ, ਬਹੁਤ ਆਨੰਦ ਹੈ। ਜਦੋਂ ਸਿੱਖ ਨੂੰ ਪੁੱਛੋਗੇ, ਸਿੱਖ ਕੀ ਕਹਿੰਦਾ ਭਲਾ? ਪੜ੍ਹੋਗਾ ਬਚਨ। ਗੁਰੂ ਸਾਹਿਬ ਕਹਿੰਦੇ ਨੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਇੱਥੇ ਤੇ ਚਰਖੜੀਆਂ ਤੇ ਚੜ੍ਹ ਕੇ ਵੀ ਆਨੰਦ ਹੈ, ਬੰਦ ਬੰਦ ਕਟਾ ਕੇ ਵੀ ਸਿੱਖਾਂ 'ਚ ਆਨੰਦ ਹੈ, ਖੋਪਰੀਆਂ ਲਹਾ ਕੇ ਵੀ ਸਿੱਖਾਂ ਦੇ ਵਿੱਚ ਆਨੰਦ ਹੈ, ਆਪਣੇ ਬੱਚਿਆਂ ਦਾ ਕੀਮਾ ਕੀਮਾ ਕਰਵਾ ਕੇ ਵੀ ਸਿੱਖਾਂ 'ਚ ਆਨੰਦ ਬਣਿਆ ਹੋਇਆ ਵਾ। ਇਸ ਕਰਕੇ ਅਸਲੀ ਆਨੰਦ ਰੱਬ ਦੀ ਇਬਾਦਤ ਵਿੱਚ ਹੈ, ਨਾ ਕਿ ਦੁਨਿਆਵੀ ਸ਼ੋਹਰਤਾਂ ਵਿੱਚ ਬੰਦਿਆ ਆਨੰਦ ਹੈ। ਸਤਿਗੁਰੂ ਜੀ ਕੀ ਕਹਿੰਦੇ ਨੇ? ਹੋਵੈ ਆਨੰਦ ਘਣਾ। ਅਗਲਾ ਬਚਨ ਜੀ, ਸਤਿਗੁਰੂ ਜੀ ਕਹਿੰਦੇ ਨੇ, ਸੰਤ ਜਨਾ ਮਿਲ ਪਾਈਐ, ਰੱਬ ਦੇ ਪਿਆਰਿਆਂ ਦੀ ਸੰਗਤ ਕਰਿਆ ਕਰ। ਰਸਨਾ ਨਾਮ ਪਣਾ, ਰੱਬ ਦੇ ਪਿਆਰਿਆਂ ਦੀ ਸੰਗਤ ਕਰਨ ਦੇ ਨਾਲ ਹੋਏਗਾ ਪਤਾ ਕੀ? ਤੇਰੀ ਰਸਨਾ ਜਿਹੜੀ ਹੈ, ਇਸ ਰਸਨਾ ਤੇ ਰੱਬ ਦੀ ਇਬਾਦਤ ਆ ਜਾਣੀ ਹੈ। ਫਿਰ ਤੈਨੂੰ ਪਤਾ ਲੱਗਣਾ ਵਾ, ਏ ਰਸਨਾ ਤੂੰ ਅਨਰਸ ਰਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਕਿਤੈ, ਜਿਚਰ ਹਰ ਰਸ ਪੱਲੇ ਨਾ। ਗੱਲ ਸਮਝ ਲੱਗੀ? ਅਗਲੇ ਬਚਨ ਗੁਰੂ ਸਾਹਿਬ ਜੀ ਕਹਿੰਦੇ ਨੇ, ਰਸਨਾ ਨਾਮ ਪਣਾ, ਜਿਨ ਪਾਇਆ ਪ੍ਰਭ ਆਪਣਾ, ਆਏ ਤਿਸ ਹੈ ਗਣਾ। ਹੇ ਭਾਈ, ਆਉਣਾ ਉਹਨਾਂ ਦਾ ਸਫਲ ਹੈ, ਆਉਣਾ ਉਹਨਾਂ ਦਾ ਪ੍ਰਵਾਨ ਹੈ। ਗੁਰੂ ਸਾਹਿਬ ਜੀ ਕਿਹਨਾਂ ਦਾ? ਮਹਾਰਾਜ ਕਹਿੰਦੇ, ਜਿਨ ਪਾਇਆ ਪ੍ਰਭ ਆਪਣਾ, ਜਿਨ੍ਹਾਂ ਨੇ ਆਪਣੇ ਪ੍ਰਭੂ ਪ੍ਰਮਾਤਮਾ ਨੂੰ ਪਾ ਲਿਆ ਹੈ, ਸਮਝ ਲਿਆ ਹੈ। ਅਗਲੇ ਬਚਨ ਪਾਤਸ਼ਾਹ ਜੀ ਕਹਿੰਦੇ ਨੇ, ਇੱਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਰੱਬ ਦੀ ਇਬਾਦਤ ਤੋਂ ਬਿਨਾਂ ਇੱਕ ਪਲ ਵੀ ਜੀਣਾ ਜ਼ਿੰਦਗੀ ਦਾ ਵਿਅਰਥ ਹੈ। ਮੈਂ ਤੇ ਕਈ ਵਾਰੀ ਗੱਲ ਕਹਿੰਦਾ ਹੁੰਦਾ ਵਾਂ, ਗੁਰੂ ਸਾਹਿਬ ਨੇ ਸਾਡੇ ਤੇ, ਮੇਰੇ ਵਰਗੇ ਬੰਦਿਆਂ ਤੇ ਚੋਟ ਪਤਾ ਕਿੱਦਾਂ ਦੀ ਮਾਰੀ? ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਗੱਲ ਕਹਿਣ ਲੱਗੇ ਕਿ ਹੈ ਬੜੀ ਕੌੜੀ ਆ। ਅੱਜ ਅਸੀਂ ਚੇਤ ਮਹੀਨੇ ਦੀ ਸੰਗਰਾਂਦ ਤੇ ਇਕੱਠੇ ਤਾਂ ਹੋਏ ਆ, ਪਰ ਗੱਲ ਸਮਝ ਕੇ ਜਾਇਓ ਹੁਣ ਗੱਲ ਨੂੰ, ਗੁੱਸਾ ਨਾ ਕਰਿਓ। ਸਟੇਟਸ ਹੀ ਸਾਰਿਆਂ ਨੇ ਲਾ ਦੇਣੇ ਆ, ਅੱਜ ਚੇਤ ਦਾ ਮਹੀਨਾ, ਤੇ ਗੱਲ ਕਿਸੇ ਨੇ ਵੀ ਨਹੀਂ ਮੰਨਣੀ ਗੀ ਗੁਰੂ ਦੀ।
ਸਟੇਟਸ ਸਾਰਿਆਂ ਨੇ ਲਾ ਦੇਣੇ ਆ, ਅੱਜ ਚੇਤ ਦਾ ਮਹੀਨਾ ਜੀ, ਸੰਗਰਾਂਦ ਦਾ ਦਿਹਾੜਾ ਜੀ, ਸਾਰੇ ਗੁਰਦੁਆਰੇ ਜਾਓ। ਤੇ ਗੁਰਦੁਆਰੇ ਜਾ ਕੇ ਕਰਨਾ ਕੀ ਭਲਾ? ਗੁਰੂ ਦੇ ਉਪਦੇਸ਼ ਨੂੰ ਕਿਹਨੇ ਮੰਨਣਾ ਭਾਈ? ਕੱਲੇ ਸਟੇਟਸ ਲਾਉਣ ਨਾਲ ਗੱਲ ਨਹੀਂ ਮੰਨੀ ਗੀ, ਜਾਂ ਕੱਲੇ ਕਿਸੇ ਨੂੰ WhatsApp ਤੇ ਭੇਜ ਦੇਣਾ, ਇਹਦੇ ਨਾਲ ਗੱਲ ਥੋੜ੍ਹਾ ਬਣਨੀ ਆ। ਤੇ ਜਾਂ ਕੱਲੀਆਂ ਵਧਾਈਆਂ ਦੇ ਦੇਣੀਆਂ, ਇਹਦੇ ਨਾਲ ਗੱਲ ਥੋੜ੍ਹਾ ਬਣਨੀ ਹੈ। ਗੱਲ ਬਣਨੀ ਹੈ ਜਦੋਂ ਗੁਰੂ ਸਾਹਿਬ ਜੀ ਦੇ ਚੇਤ ਮਹੀਨੇ ਦੀ ਵਿਆਖਿਆ ਨੂੰ ਆਪਣੇ ਹਿਰਦੇ ਵਿੱਚ ਵਸਾਏਗਾ ਬੰਦਿਆ। ਮੈਂ ਜਿਹੜੀ ਗੱਲ ਕਹਿਣ ਲੱਗਿਆ, ਹੁਣ ਗੁਰੂ ਸਾਹਿਬ ਜੀ ਅੱਜ ਵੇਖੋ ਪਾਵਨ ਬੋਲ ਕੀ ਕਹਿੰਦੇ ਭਲਾ, ਇੱਕ ਖਿਣ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਇੱਕ ਖਿਣ ਵੀ ਪਰਮਾਤਮਾ ਤੋਂ ਵਿਛੜ ਗਿਆ ਤੇ ਜ਼ਿੰਦਗੀ ਵਿਅਰਥ ਹੈ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਮੈਂ ਕਈ ਵਾਰੀ ਗੱਲ ਕਹਿਣਾ, ਉਹਨਾਂ ਲੋਕਾਂ ਦੀ ਕਿੱਡੀ ਮਾਨਸਿਕਤਾ ਗਿਰੀ ਹੋਏਗੀ ਬੰਦਿਆਂ ਦੀ, ਜਿਨ੍ਹਾਂ ਦਾ ਕੰਧ ਸੰਨ ਘਰ ਹੋਏਗਾ ਗੁਰਦੁਆਰੇ ਦੇ ਨਾਲ, ਪਰ ਉਹ ਗੁਰਦੁਆਰੇ ਆਉਣ ਨੂੰ ਤਿਆਰ ਨਹੀਂ ਹੋਣਗੇ। ਤੁਹਾਨੂੰ ਪਤਾ ਵੀ ਅੱਜ ਦੇ ਸਿੱਖਾਂ ਦੀ ਗਿਣਤੀ ਕਿੰਨੀ ਹੋ ਗਈ ਭਲਾ? ਗੁੱਸਾ ਨਾ ਕਰਿਓ। ਅੱਜ ਦੇ ਸਿੱਖਾਂ ਦੀ ਗਿਣਤੀ ਹੈ, ਕੋਈ ਮੱਸਿਆ ਦਾ ਸਿੱਖ ਹੈ, ਕੋਈ ਪੁੰਨਿਆਂ ਦਾ ਸਿੱਖ ਹੈ, ਕੋਈ ਸੰਗਰਾਂਦ ਦਾ ਸਿੱਖ ਬਣ ਗਿਆ, ਕੋਈ ਨਵੇਂ ਸਾਲ ਦਾ ਸਿੱਖ ਬਣ ਗਿਆ, ਕੋਈ ਦੀਵਾਲੀ ਦਾ ਸਿੱਖ ਬਣ ਗਿਆ, ਕੋਈ ਹੋਲੀ ਦਾ ਸਿੱਖ ਬਣ ਗਿਆ, ਤੇ ਗੁਰੂ ਦਾ ਤਾਂ ਸਿੱਖ ਰਿਹਾ ਹੀ ਕੋਈ ਨਾ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਨੇ ਪਤਾ ਕੀ ਲਿਖਿਆ? ਬੰਦਿਆ, ਸੱਤੇ ਦੇ ਸੱਤੇ ਦਿਨ ਤੂੰ ਆਪਣੇ ਭਰਮ ਵਿੱਚ ਪਾ ਕੇ ਰੱਖ ਲੈ ਵੀ ਸੋਮਵਾਰ ਆਹ ਨਹੀਂ ਕਰਨਾ, ਮੰਗਲਵਾਰ ਆਹ ਨਹੀਂ ਕਰਨਾ, ਬੁੱਧਵਾਰ ਆਹ ਨਹੀਂ ਕਰਨਾ, ਵੀਰਵਾਰ ਆਹ ਨਹੀਂ ਕਰਨਾ। ਇੱਕ ਦਿਨ ਉਹ ਵੀ ਤਾਂ ਚੁਣ ਲੈ ਜਿਸ ਦਿਨ ਕਹਿਣਾ ਵੀ ਰੱਬ ਦੀ ਇਬਾਦਤ ਕਰਨੀ ਆ। ਸੱਤੇ ਦੇ ਸੱਤੇ ਦਿਨ ਭਰਮ 'ਚ ਪਾ ਕੇ ਬੈਠਾ ਹੋਇਆ, ਸੱਤੇ ਦੇ ਸੱਤੇ ਦਿਨ ਕਹਿਣਾ ਵਾ ਆਹ ਦਿਨ ਚੰਗਾ, ਆਹ ਦਿਨ ਮਾੜਾ ਵਾ, ਇਸ ਦਿਨ ਆਹ ਹੋਣਾ ਚਾਹੀਦਾ, ਇਸ ਦਿਨ ਆਹ ਨਹੀਂ ਹੋਣਾ ਚਾਹੀਦਾ। ਉਹ ਦਿਨ ਵੀ ਤਾਂ ਚੁਣ ਲੈ ਜਿਸ ਦਿਨ ਇਹ ਕਹੇ ਕਿ ਰੱਬ ਦੀ ਇਬਾਦਤ ਆਪਣੇ ਹਿਰਦੇ ਵਿੱਚ ਵਸਾਉਣੀ ਹੈ। ਕਿਹੜੇ ਰਾਹ ਤੁਰ ਪਿਆ ਗੁਰੂ ਕੇ ਸਿੱਖਾ ਤੂੰ? ਆਇਆ ਤੂੰ ਚੇਤ ਦਾ ਮਹੀਨਾ ਮਨਾਉਣ ਹੈ, ਆਇਆ ਤੂੰ ਗੁਰੂ ਦੀ ਗੱਲ ਸੁਣਨ ਹੈ, ਆਇਆ ਸੰਗਰਾਂਦ ਦੇ ਦਿਹਾੜੇ ਤੇ ਆ। ਗੁਰੂ ਸਾਹਿਬ ਕੀ ਕਹਿੰਦੇ ਨੇ? ਇੱਕ ਖਿਣ ਤਿਸ ਬਿਨ ਜੀਵਣਾ ਬਿਰਥਾ ਜਨਮ ਜਨਾ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਰੱਬ ਹਰ ਥਾਂ ਤੇ ਮੌਜੂਦ ਹੈ, ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ, ਵਣਾਂ ਵਿੱਚ ਵੀ ਹੈ, ਮਹੀਅਲ ਵਿੱਚ ਵੀ ਹੈ, ਪਤਾਲ ਵਿੱਚ ਵੀ ਹੈ। ਗੁਰੂ ਸਾਹਿਬ ਕਹਿੰਦੇ, ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁੱਖ ਗਣਾ। ਹੇ ਭਾਈ, ਤੈਨੂੰ ਰੱਬ ਚੇਤੇ ਨਹੀਂ ਤੇ ਇਸ ਚੇਤੇ ਦੇ ਨਾਲ ਤੈਨੂੰ ਦੁੱਖ ਵੀ ਕੋਈ ਨਹੀਂ ਹੈ। ਜਿਨੀ ਰਾਵਿਆ ਸੋ ਪ੍ਰਭੂ ਤਿਨਾ ਭਾਗ ਮਣਾ। ਜਿਨ੍ਹਾਂ ਨੇ ਰਮੇ ਹੋਏ ਪਰਮਾਤਮਾ ਨੂੰ ਯਾਦ ਕੀਤਾ, ਗੁਰੂ ਸਾਹਿਬ ਕਹਿੰਦੇ ਉਹਨਾਂ ਦੇ ਭਾਗ ਚੰਗੇ ਹਨ। ਅਗਲੇ ਬਚਨ ਗੁਰੂ ਸਾਹਿਬ ਨੇ ਬੜਾ ਹੀ ਸੋਹਣਾ ਬਚਨ ਲਿਖਿਆ, ਕਹਿਣ ਲੱਗੇ, ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਣਾ। ਹੇ ਬੰਦਿਆ, ਕਿਤੇ ਰੱਬ ਦੀ ਇਬਾਦਤ ਵਾਸਤੇ ਤੇਰੇ ਅੰਦਰ ਤਾਂਘ ਪੈਦਾ ਹੋ ਜਾਵੇ। ਕਈ ਵਾਰੀ ਅਸੀਂ ਸਵਾਲ ਕਰਦੇ ਹਾਂ ਜੀ, ਸਾਨੂੰ ਗੁਰੂ ਪਿਆਰ ਕਰਦਾ ਹੈ, ਸਾਨੂੰ ਕਿਵੇਂ ਪਤਾ ਲੱਗੇ? ਅਸੀਂ ਕਈ ਵਾਰੀ ਕਹਿੰਦੇ ਹਾਂ, ਅਸੀਂ ਗੁਰੂ ਨੂੰ ਬਹੁਤ ਪਿਆਰ ਕਰਦੇ ਹਾਂ, ਪਰ ਗੁਰੂ ਸਾਨੂੰ ਪਿਆਰ ਕਰਦਾ ਹੁਣ ਇਹ ਕਿਵੇਂ ਪਤਾ ਲੱਗੇ?
ਕਿਉਂਕਿ ਆਪਾਂ ਤੇ ਇੱਕ ਦੂਜੇ ਨੂੰ ਬੋਲ ਕੇ ਦੱਸ ਦੇਵਾਂਗੇ ਵੀ ਭਾਈ ਮੈਂ ਗੁਰੂ ਨੂੰ ਪਿਆਰ ਕਰਦਾ, ਮੈਂ ਜਪਜੀ ਸਾਹਿਬ ਪੜ੍ਹਦਾ, ਮੈਂ ਜਾਪ ਸਾਹਿਬ ਪੜ੍ਹਦਾ ਨਾ, ਪਰ ਗੁਰੂ ਹੁਣ ਤੁਹਾਨੂੰ ਕਿਵੇਂ ਬੋਲ ਕੇ ਦੱਸੇ ਵੀ ਗੁਰੂ ਤੁਹਾਨੂੰ ਪਿਆਰ ਕਰਦਾ? ਇਹਦਾ ਅਰਥ ਪਤਾ ਕੀ ਹੈ? ਜਿਸ ਦਿਨ ਤੇਰੇ ਕੋਲੋਂ ਜਪਜੀ ਸਾਹਿਬ ਦੀ ਬਾਣੀ ਨਾ ਪੜ੍ਹੀ ਗਈ, ਜਿੱਦਣ ਤੇਰੇ ਕੋਲੋਂ ਗੁਰਦੁਆਰੇ ਨਾ ਆਇਆ ਗਿਆ ਤੇ ਤੇਰੇ ਅੰਦਰ ਉਤਾਵਲਾਪਣ ਪੈਦਾ ਹੋ ਗਿਆ, ਸਮਝ ਉਸ ਦਿਨ ਤੈਨੂੰ ਗੁਰੂ ਪਿਆਰ ਕਰਦਾ ਈ ਸੱਜਣ। ਇਹ ਵਿਆਖਿਆ ਵਾ, ਉਸ ਦਿਨ ਗੁਰੂ ਤੈਨੂੰ ਪਿਆਰ ਕਰਦਾ ਹੈ। ਜਿੱਦਣ ਤੇਰੇ ਅੰਦਰ ਪਛਤਾਵਾ ਜਿਹਾ ਪੈਦਾ ਗਿਆ ਵੀ ਅੱਜ ਗੁਰਦੁਆਰੇ ਨਹੀਂ ਜਾਇਆ ਗਿਆ, ਅੱਜ ਜਪਜੀ ਸਾਹਿਬ ਨਹੀਂ ਪੜ੍ਹਿਆ ਗਿਆ, ਅੱਜ ਨਿਤਨੇਮ ਵਿੱਚ ਨਹੀਂ ਮੇਰੇ ਕੋਲੋਂ ਆਇਆ ਗਿਆ ਗਾ, ਅੱਜ ਮੈਂ ਆਨੰਦ ਸਾਹਿਬ ਦੀ ਬਾਣੀ ਨਹੀਂ ਪੜ੍ਹ ਬੈਠਾ ਗਾ, ਅੱਜ ਮੇਰੇ ਤੋਂ ਕਥਾ ਨਹੀਂ ਸੁਣੀ ਗਈ, ਅੱਜ ਮੇਰੇ ਤੋਂ ਕੀਰਤਨ ਨਹੀਂ ਸੁਣਿਆ ਗਿਆ, ਅੱਜ ਕਿਹੜਾ ਮੁੱਖ ਵਾਕ ਆਇਆ ਸੀ। ਜਦੋਂ ਇਹ ਪਛਤਾਵਾ ਤੁਹਾਡੇ ਅੰਦਰ ਪੈਦਾ ਹੋ ਗਿਆ ਤੇ ਯਕੀਨ ਕਰਕੇ ਜਾਣਿਓ ਉਸ ਦਿਨ ਗੁਰੂ ਸਮਝੋ ਤੁਹਾਨੂੰ ਪਿਆਰ ਕਰਦਾ ਹੈ। ਤੇ ਜੇ ਤੁਹਾਡੇ ਅੰਦਰ ਇਹ ਪਛਤਾਵਾ ਨਾ ਪੈਦਾ ਹੋਇਆ, ਮਾਫੀ ਚਾਹੁੰਦਾ ਹੱਥ ਜੋੜ ਕੇ, ਫਿਰ ਤੁਹਾਨੂੰ ਗੁਰੂ ਵੀ ਨਹੀਂ ਪਿਆਰ ਕਰਦਾ ਹੈਗਾ। ਅਗਲੇ ਬਚਨ ਸੁਣੋ, ਮਹਾਰਾਜ ਕੀ ਕਹਿੰਦੇ ਨੇ? ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਣਾ, ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਪਾਠ ਆ ਪਾਏ, ਪਾਏ ਪਾਠ ਨਹੀਂ ਪੜ੍ਹਨਾ ਗਾ, ਪਾਠ ਆ ਪਾਏ। ਤਿਸ ਕੈ ਪਾਏ ਲੱਗਾ। ਮਹਾਰਾਜ ਕਹਿੰਦੇ ਨੇ, ਹੇ ਭਾਈ, ਜਿਹਨੇ ਮੈਨੂੰ ਪਰਮਾਤਮਾ ਦੇ ਨਾਲ ਮਿਲਾ ਦਿੱਤਾ, ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਇੱਥੇ ਪਾਏ ਦਾ ਅਰਥ ਹੈ ਕਿ ਮੈਂ ਬੜੀ ਨਿਮਰਤਾ ਸਹਿਤ ਉਹਦਾ ਸਨਮਾਨ ਤੇ ਸਤਿਕਾਰ ਕਰਾਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਹੋਈਆਂ ਗਲਤੀਆਂ ਦੀ ਖਿਮਾ। ਅੱਜ ਹੋਲੀ ਦਾ ਵੀ ਦਿਨ ਹੈ, ਹਨਾ, ਤੇ ਸਾਡੀ ਸਾਰੀ ਕੌਮ ਨੇ ਇਹ ਮਨਾਉਣਾ ਵੀ ਹੈ। ਪਰ ਮੈਂ ਕਈ ਵਾਰੀ ਗੱਲ ਕਹਿੰਦਾ ਹੁੰਦਾ ਵਾਂ, ਸਾਡੀ ਹੋਲੀ ਹੈ ਰੱਬ ਦੇ ਪਿਆਰ ਦੇ ਰੰਗ ਦੀ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ ਕਹੋ ਨਾਨਕ ਕੀ ਅਰਦਾਸ। ਸਾਡੇ ਨੌਜਵਾਨ ਹੋਲੇ ਮਹੱਲੇ ਤੇ ਗਏ ਹੋਏ ਆ, ਬਹੁਤ ਚੰਗੀ ਗੱਲ ਹੈ। ਸਾਡੇ ਪ੍ਰਚਾਰਕ ਕਹਿੰਦੇ ਜੀ ਟਰੈਕਟਰਾਂ ਤੇ ਨਾ ਜਾਓ, ਬੁਲਟਾਂ ਤੇ ਨਾ ਜਾਓ। ਮੈਂ ਕਹਿੰਦਾ ਨੌਜਵਾਨ ਵੀਰ ਬੁਲਟ ਤੇ ਜਾ, ਮੈਂ ਕਹਿੰਦਾ ਟਰੈਕਟਰ ਤੇ ਜਾ, ਪਰ ਜਾਣ ਦਾ ਮਤਲਬ ਇਹ ਨਹੀਂ ਕਿ ਵੱਡੇ ਵੱਡੇ ਵੂਫਰ ਲਾ ਲੈਣੇ, ਵੱਡੇ ਵੱਡੇ ਬਕਸੇ ਲਾ ਲੈਣੇ ਤੇ ਉੱਥੇ ਗਾਣੇ ਚਲਾ ਲੈਣੇ, ਹੁੱਲੜਬਾਜ਼ੀ ਕਰਨੀ, ਇੱਦਾਂ ਨਾ ਜਾ। ਤੈਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਡੀਕ ਰਹੇ ਨੇ, ਕਲਗੀਧਰ ਪਾਤਸ਼ਾਹ ਮਹਾਰਾਜ। ਆ ਮੇਰੀ ਉਹਨਾਂ ਨੌਜਵਾਨਾਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਹੈ, ਜਿੱਥੇ ਵੀ ਸੁਣਦੇ ਹੋਵੋਗੇ, ਬੇਨਤੀ, ਜਾਓ ਅਨੰਦਪੁਰ ਸਾਹਿਬ, ਤੁਹਾਨੂੰ ਕੋਈ ਰੋਕਦਾ ਨਹੀਂ, ਤੁਹਾਡੇ ਬਾਪੂ ਦਾ ਖੁਦ ਦਾ ਘਰ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਆਵਾਜ਼ ਮਾਰਦੇ ਆ ਤੁਹਾਨੂੰ, ਆ ਸਿੱਖਾ, ਗੁਰੂ ਅਮਰਦਾਸ ਜੀ ਆਵਾਜ਼ ਮਾਰਦੇ ਆ, ਪੁੱਤ ਆ ਜਾ, ਆ ਕੇ ਕਰਨਾ ਕੀ ਹੈ? ਗੁੱਸਾ ਨਾ ਕਰਿਓ। ਮੈਂ ਵੇਖਿਆ ਆਮ ਸਾਡੇ ਸਮਾਜ 'ਚ ਸਾਡੇ ਨੌਜਵਾਨ ਕੀ ਕਰਦੇ ਆ, ਬਹੁਤ ਚੰਗੀ ਗੱਲ ਹੈ, ਕਿਉਂਕਿ ਇਹ ਯੂਥ ਹੈ, ਇਹਨਾਂ ਤੋਂ ਕੁਝ ਸਿੱਖਿਆ ਮਿਲਣੀ ਹੈ, ਇਹਨਾਂ ਨੇ ਸਾਡੀ ਕੌਮ ਨੂੰ ਬਹੁਤ ਅਗਵਾਈ ਕਰਨੀ ਹੈ। ਪਰ ਜੇ ਯੂਥ ਗਲਤ ਪਾਸੇ ਤੁਰ ਪਏ ਤੇ ਫਿਰ ਬਦਕਿਸਮਤੀ ਵੀ ਸਾਡੀ ਹੋ ਜਾਂਦੀ ਹੈ ਕਈ ਵਾਰੀ। ਹੁਣ ਵੇਖੋ ਹੁੰਦਾ ਕੀ ਭਲਾ, ਅਸੀਂ ਤਾਜੀ ਸ਼ੇਪ ਕਰਾ ਕੇ ਜਾਣੀ ਹੈ। ਕਿੱਥੇ ਜਾ ਰਿਹਾ ਮੈਂ? ਅਨੰਦਪੁਰ ਸਾਹਿਬ ਜਾ ਰਿਹਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਵੇਖਦੇ ਹੋਣਗੇ ਵੀ ਮੇਰਾ ਪੁੱਤ ਤਾਜੀ ਸ਼ੇਪ ਕਰਕੇ ਆਇਆ, ਚੱਲ ਕੋਈ ਗੱਲ ਨਹੀਂ, ਕਰਾਇਆ ਸ਼ੇਪ, ਪਰ ਉੱਥੇ ਜਾ ਕੇ ਪ੍ਰਣ ਕਰਕੇ ਆਉਣਗਾ, ਦਾਤਾ ਜਿਹੜੀ ਗਲਤੀ ਅੱਜ ਕਰ ਬੈਠਾ ਨਾ ਮੈਂ, ਹੁਣ ਇਹ ਨਹੀਂ ਕਰਨੀ। ਅੱਜ ਤੋਂ ਬਾਅਦ ਕਲਗੀਧਰ ਪਾਤਸ਼ਾਹ ਮਹਾਰਾਜ, ਤੂੰ ਸਾਡੇ ਲਈ ਦੋ ਪੁੱਤ ਕੁਰਬਾਨ ਕੀਤੇ, ਸਾਡੇ ਲਈ ਦੋ ਪੁੱਤ ਤੂੰ ਸਤਿਗੁਰੂ ਜੀ ਨੀਹਾਂ ਵਿੱਚ ਚਿਣਵਾਏ, ਚਾਰ ਪੁੱਤ ਸਾਡੀ ਕੌਮ ਲਈ ਕੁਰਬਾਨ ਕੀਤੇ। ਦਾਤਾ, ਕਦੇ ਗੁਰੂ ਕੇ ਸਿੱਖਾ ਆਪਣਾ ਚਿਹਰਾ ਸ਼ੀਸ਼ੇ ਦੇ ਸਾਹਮਣੇ ਦੇਖਿਆ ਕਰ ਕਿ ਜਿਹੜਾ ਸਰੂਪ ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ, ਕੀ ਉਹ ਸਰੂਪ ਅੱਜ ਹੈ ਤੇਰਾ? ਪ੍ਰਣ ਕਰਕੇ ਆ ਜਾ, ਅਨੰਦਪੁਰ ਸਾਹਿਬ ਤੋਂ ਹੋਲਾ ਮਹੱਲਾ ਮਨਾਉਣ ਚੱਲੇ ਆਂ। ਤੇ ਮੈਂ ਤੇ ਗੁੱਸਾ ਨਾ ਕਰਿਓ ਕਿ ਸਾਡੀਆਂ ਮਾਈਆਂ ਵੀ ਜਾਂਦੀਆਂ, ਸਾਡੀਆਂ ਭੈਣਾਂ ਵੀ ਜਾਂਦੀਆਂ, ਸਾਡੇ ਵੀਰ ਵੀ ਜਾਂਦੇ। ਉੱਥੋਂ ਲੈ ਕੇ ਪਤਾ ਕੀ ਆਉਂਦੇ ਆ? ਪੋਥੀ ਨਹੀਂ ਲੈ ਕੇ ਆਉਣੀ ਗੀ। ਉੱਥੋਂ ਪਤਾ ਕੀ ਲਿਆਉਣਾ? ਉਹ ਜਵਾਕਾਂ ਦੀਆਂ ਨਿੱਕੀਆਂ ਜਿਹੀਆਂ ਨਹੀਂ ਹੁੰਦੀਆਂ ਬੰਦੂਕਾਂ ਜਿਹੀਆਂ, ਜਿਹੜੀਆਂ ਕਰ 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 ਕਰਦੀਆਂ ਫਿਰਦੀਆਂ ਵਾ, ਉਹ ਲੈ ਕੇ ਆਏ ਜਾਣੀਆਂ ਵਾ। ਤੇ ਉਹ ਜਵਾਕ ਨੂੰ ਫੜਾ ਦੇਣੀਆਂ, ਲੈ ਪੁੱਤ, ਆਹ ਤੈਨੂੰ ਬੰਦੂਕ ਲਿਆ ਕੇ ਦਿੱਤੀ ਅਨੰਦਪੁਰ ਸਾਹਿਬ ਤੋਂ, ਹੋਲੇ ਮਹੱਲੇ ਤੋਂ ਤੈਨੂੰ ਆਹ ਕਰ ਕਰ ਵਾਲੀ ਬੰਦੂਕ ਲਿਆ ਕੇ ਦਿੱਤੀ। ਉਹ ਬੱਚੇ ਨੂੰ ਜੇ ਫੜਾਉਣੀ ਹੈ, ਹੱਥ 'ਚ ਪੋਥੀ ਫੜਾਓ, ਜਪਜੀ ਸਾਹਿਬ ਦੀ ਪੋਥੀ ਫੜਾਓ, ਆਸਾ ਕੀ ਵਾਰ ਦੀ ਪੋਥੀ ਫੜਾਓ, ਕਦੇ ਕਦੇ 12 ਮਾਹ ਦੀ ਪੋਥੀ ਫੜਾਓ, ਤੁਹਾਡਾ ਬੱਚਾ ਇਹ ਪੜ੍ਹ ਕੇ ਸਮਝ ਸਕੇ ਕਿ ਅਨੰਦਪੁਰ ਸਾਹਿਬ ਅਸੀਂ ਗਏ ਆਂ, ਹੋਲਾ ਮਹੱਲਾ ਮਨਾਉਣ ਗਏ। ਸਾਨੂੰ ਤੇ ਬਹੁਤਿਆਂ ਨੂੰ ਇਹ ਵੀ ਨਹੀਂ ਪਤਾ ਕਿ ਹੋਲੇ ਮਹੱਲੇ ਦੇ ਅਰਥ ਕੀ ਹੈ। ਗੁੱਸਾ ਨਾ ਕਰਿਓ, ਹੋਲੇ ਮਹੱਲੇ ਦਾ ਅਰਥ ਕਦੇ ਪੜ੍ਹ ਕੇ ਦੇਖੋ। ਗੁਰੂ ਸਾਹਿਬ ਨੇ ਉਹਨਾਂ ਲੋਕਾਂ ਦੇ ਅੰਦਰ ਜੁਰਤ ਪੈਦਾ ਕਰਤੀ ਜਿਹੜੇ ਕਹਿੰਦੇ ਨੇ, ਕਾਮ ਹਮਾਰਾ ਤੋਲਣ ਤੱਕੜੀ, ਨੰਗੀ ਕਰਦ ਕਬਹੂੰ ਨਹੀਂ ਪਕੜੀ, ਚਿੜੀ ਉੱਡੇ ਤੋ ਡਰ ਸੇ ਮਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ। ਅੱਜ ਉਹ ਕਹਿੰਦੇ ਨੇ, ਸਾਡੇ ਸਿਦਕ ਨੂੰ ਜਾਣਦਾ ਜੱਗ ਸਾਰਾ, ਲਹੂ ਨਾਲ ਇਤਿਹਾਸ ਨੂੰ ਰੰਗ ਦਿੱਤਾ। ਇਹ ਆ ਹੋਲੇ ਮਹੱਲੇ ਦਾ ਪ੍ਰਤੀਕ। ਐਵੇਂ ਨਹੀਂ ਪਹਾੜੀ ਰਾਜੇ ਕਲਪੇ। ਉਹ ਕਹਿੰਦੇ, ਮਹਾਰਾਜ, ਇਹਨਾਂ ਲੋਕਾਂ ਨੂੰ ਤੁਸੀਂ ਅੰਮ੍ਰਿਤ ਨਾ ਛਕਾਓ, ਖੰਡੇ ਬਾਟੇ ਕੀ ਪੌਲ ਨਾ ਦਓ, ਸ਼ਸਤਰ ਚਲਾਉਣੇ ਨਾ ਸਿਖਾਓ, ਇਹਨਾਂ ਦੇ ਸਿਰਾਂ ਤੇ ਦਸਤਾਰੇ ਨਾ ਸਜਾਓ। ਅਨੰਦਪੁਰ ਸਾਹਿਬ ਜਾਣ ਵਾਲਿਆ, ਹੋਲੇ ਮਹੱਲੇ ਤੇ ਤਿਆਰ ਹੋ ਕੇ ਜਾਣ ਵਾਲਿਆ, ਇਹ ਅਰਥ ਨੇ ਹੋਲੇ ਮਹੱਲੇ ਦੇ। ਇਹ ਤਾਂ ਮੈਂ ਬੇਨਤੀ ਤੁਹਾਡੇ ਚਰਨਾਂ ਵਿੱਚ ਕੀਤੀ ਹੈ, ਯੂਥ ਨੂੰ ਇਹ ਬੇਨਤੀ ਕਰਨੀ ਬੜੀ ਜ਼ਰੂਰੀ ਹੈ। ਅਸੀਂ ਕਿਸੇ ਨਾਲ ਗਿਲਾ ਤੇ ਸ਼ਿਕਵਾ ਨਾ ਕਰੀਏ, ਗੁੱਸਾ ਨਾ ਕਰੀਏ। ਅਸੀਂ ਗਏ ਆਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ, ਸਤਿਗੁਰੂ ਸਾਡੀ ਉਡੀਕ ਕਰਦੇ ਆ। ਇਸ ਕਰਕੇ ਆ ਆਪਣੇ ਉਸ ਦਰ ਦਾ ਪਾਂਧੀ ਬਣ ਜਾ, ਜਿਹਦੇ ਬਾਰੇ ਭਾਈ ਗੁਰਦਾਸ ਜੀ ਨੇ ਸਾਨੂੰ ਬਚਨ ਕਹਿਆ, ਨਾਨਕ ਨਿਰਮਲ ਪੰਥ ਚਲਾਇਆ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਸਾਹਿਬ ਕਿਰਪਾ ਕਰਨ, ਹੋਈਆਂ ਗਲਤੀਆਂ ਦੀ ਖਿਮਾ। ਆਓ ਸਤਿਕਾਰਯੋਗ ਸਿੰਘ ਸਾਹਿਬਾਨ ਗਿਆਨੀ ਅਮਨਦੀਪ ਸਿੰਘ ਜੀ ਹਜ਼ੂਰੀ ਰਾਗੀ ਆਪ ਜੀ ਦੀ ਖਿਦਮਤ 'ਚ ਹਾਜ਼ਰੀ ਭਰ ਰਹੇ ਨੇ। ਅੱਜ ਦਾ ਦੀਵਾਨ 9:15 ਵਜੇ ਤੱਕ ਚੱਲੇਗਾ ਜੀ। ਸਾਰੀ ਸੰਗਤ ਨੇ ਹਾਜ਼ਰੀ ਹੋਣਾ ਜੀ। ਭਾਈ ਸਾਹਿਬ ਜੀ ਦੇ ਜਥੇ ਨੂੰ ਜੀ ਆਇਆਂ ਜੀ। ਅਦਬ ਸਤਿਕਾਰ ਨਾਲ ਗੁਰਫਤਿਹ ਬੁਲਾ ਕੇ ਨਿਵਾਜਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।